Carry ਬੈਗ ਦੇ ਪੈਸੇ ਨਹੀਂ ਲੈ ਸਕਦੇ।
ਦੇ ਵਿੱਚ Carry Bag ਦੇ ਪੈਸੇ ਨਹੀਂ ਲੈ ਸਕਦੀ ਕੋਈ ਕੰਪਨੀ। ਮਤਲਬ
ਮੈਂ shopping ਕਰਨ ਗਿਆ ਸਰ, ਚਾਰ ਚੀਜ਼ਾਂ ਖਰੀਦੀ, ਮੈਂ ਹੱਥ 'ਚ ਚੱਕ ਕੇ ਲਾਵਾਂਗਾ?
ਮਤਲਬ ਜਦੋਂ shopping ਕਰ ਲਈ, ਉਹ ਕਹਿੰਦੇ Carry Bag ਦੇ ਐਕਸਟਰਾ ਪੈਸੇ, ਉਹਨਾਂ ਕਾ ਬਿੱਲ ਕੱਟ ਕੇ ਲੈ ਕੇ ਬਿੱਲ ਕੱਟ ਕੇ ਬਿੱਲ ਦੇ
ਹਾਂ ਹਾਂ, ਕੇਸ ਕਰੋ ਸਿੱਧਾ ਆ ਕੇ, ਉਹਦੇ ਵਿੱਚ ਵੀ ਤੇਰਾਂ ਰੁਪਏ ਦੇ ਪਿੱਛੇ ਦਸ ਹਜ਼ਾਰ ਮਿਲੂਗੇ ਤੁਹਾਨੂੰ। ਹੈਂਡਲਿੰਗ ਚਾਰजेस ਨੜਿੰਨਵੇਂ ਲੱਗੇ ਹੋਏ ਨੇ ਇਸ ਬਿੱਲ 'ਚ, ਇਹ ਮੇਨ ਇਨਵੋਇਸ ਹੈ।
ਲੱਗੇ ਜੀ, same date, same date.
ਹੁਣ same same date ਦੀ ਸੋਲਾਂ ਸੱਤ, ਸੇਮ ਬੰਦਾ, ਸੇਮ ਮੋਬਾਈਲ ਨੰਬਰ
ਅਸੀਂ ਘਰ ਬੈਠੇ ਸੋਚਦੇ ਹਾਂ ਚੀਜ਼ਾਂ ਮੰਗਵਾ ਲੈਂਦੇ ਆ, ਪਰ ਜਿਹੜੇ ਉਸ ਚੀਜ਼ ਨੂੰ ਮੰਗਵਾਉਣ ਪਿੱਛੇ ਚਾਰजेस ਪੈਂਦੇ ਨੇ, ਕੰਪਨੀਆਂ ਸਾਡੇ ਤੋਂ ਨਹੀਂ ਲੈ ਸਕਦੀਆਂ। ਪਰ
ਦਾ ਮੋਬਾਈਲ ਆਰਡਰ ਕੀਤਾ ਵੈਬਸਾਈਟ ਤੋਂ ਦੇਖ ਕੇ, ਤੇ ਉਹ ਚਾਲੀ ਹਜ਼ਾਰ ਕੁਝ ਰੁਪਏ ਦਾ ਸੀਗਾ।
ਜੀ ਜੀ
ਜੁਲਾਈ 'ਚ ਆਰਡਰ ਕੀਤਾ, ਇਹ ਜ਼ਰੂਰੀ ਹੈ ਡੇਟ। ਉਹਨੂੰ ਮੇਨ ਕੈਮਰਾ ਲਈ ਚਾਹੀਦਾ ਸੀਗਾ ਵੀਡੀਓ ਵਗੈਰਾ ਬਣਾਉਣ ਲਈ, ਤੇ ਉਹਨੇ ਉਹ ਕੈਮਰਾ ਐਪਲੀਕੇਸ਼ਨ ਜਦੋਂ ਔਨ ਕਰਦਾ, ਫੋਨ ਹੈਂਗ ਹੋ ਜਾਂਦਾ ਸੀ, ਅੱਗੇ ਚੱਲਦਾ ਹੀ ਨਹੀਂ ਸੀ।
ਜੀ ਜੀ
ਉਹ ਕਹਿੰਦੇ ਇਹ ਤਾਂ ਦੋ ਮਾਰਚ ਨੂੰ ਖੁੱਲਿਆ ਹੋਇਆ ਫੋਨ।
ਅੱਛਾ ਜੀ
ਹਾਂ, ਮਤਲਬ ਜੁਲਾਈ 'ਚ ਮੈਨੂੰ ਨਵਾਂ ਫੋਨ ਆਇਆ, ਦੋ ਮਾਰਚ ਨੂੰ ਆਲਰੇਡੀ ਖੁੱਲਿਆ ਹੋਇਆ, ਇਹਦਾ ਮਤਲਬ ਕੀ ਨਿਕਲਿਆ?
ਜੀ।
ਪੁਰਾਣਾ ਫੋਨ ਸੀਗਾ।
ਸੀਨੀਅਰ ਵਕੀਲ ਹੈਗੇ ਨੇ ਜਿਨ੍ਹਾਂ ਨੇ ਕੰਜ਼ੂਮਰ ਕੋਰਟ ਵਿੱਚ ਉਸ ਜੋ ਐਕਸਟਰਾ ਚਾਰਜ ਪ੍ਰਤੀ ਕੇਸ ਲਗਾਇਆ ਤੇ ਉਣੰਜਾ ਰੁਪਏ ਦੇ ਪਿੱਛੇ ਤੀਹ ਹਜ਼ਾਰ ਦਾ ਜੁਰਮਾਨਾ ਉਸ ਵੱਡੀ ਕੰਪਨੀ ਨੂੰ ਭਰਨਾ ਪਿਆ। ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਇੱਕ ਵੱਡੀ ਬੇਹੱਦ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਆਖਰ ਹਰ ਕੋਈ ਜਿਹੜਾ ਇਨਸਾਨ ਹੈਗਾ online shopping ਕਰਦਾ, ਅੱਜ ਦੇ ਸਮੇਂ ਦੇ ਵਿੱਚ ਅਸੀਂ ਘਰ ਬੈਠੇ ਸੋਚਦੇ ਹਾਂ ਚੀਜ਼ਾਂ ਮੰਗਵਾ ਲੈਂਦੇ ਹਾਂ, ਪਰ ਜਿਹੜੇ ਉਸ ਚੀਜ਼ ਨੂੰ ਮੰਗਵਾਉਣ ਪਿੱਛੇ ਚਾਰजेस ਪੈਂਦੇ ਨੇ, ਉਹ ਅਸੀਂ ਉਸ ਦੇ ਵੱਲ ਧਿਆਨ ਨਹੀਂ ਦਿੰਦੇ। ਜਿਹੜੇ ਉਹ ਚਾਰजेस ਨੇ ਜਿਹੜੇ ਕੰਪਨੀਆਂ ਸਾਡੇ ਤੋਂ ਨਹੀਂ ਲੈ ਸਕਦੀਆਂ, ਪਰ ਸਾਨੂੰ ਉਹ ਦਿਖਾਈ ਨਹੀਂ ਦਿੰਦੇ। ਬਾਅਦ ਚ ਬਿੱਲ ਵਗੈਰਾ ਆਉਂਦੇ ਨੇ ਤਾਂ ਅਸੀਂ ਸੋਚਦੇ ਹਾਂ ਚਲੋ ਕੋਈ ਗੱਲ ਨਹੀਂ, ਹੋ ਗਿਆ, ਫਿਰ ਕਿੱਡੀ ਗੱਲ ਹੈ। ਪਰ ਉਹ ਕਿੱਡੀ ਗੱਲ ਨਹੀਂ ਹੁੰਦੀ, ਉਹ ਚਾਰਜ ਸਾਡੇ ਤੋਂ ਕੰਪਨੀਆਂ ਨਹੀਂ ਲੈ ਸਕਦੇ। ਸਾਡੇ ਨਾਲ ਅੱਜ ਸੀਨੀਅਰ ਵਕੀਲ ਹੈਗੇ ਨੇ ਜਿਨ੍ਹਾਂ ਨੇ ਕੰਜ਼ੂਮਰ ਕੋਰਟ ਵਿੱਚ ਉਸ ਜੋ ਐਕਸਟਰਾ ਚਾਰਜ ਪ੍ਰਤੀ ਕੇਸ ਲਗਾਇਆ ਤੇ ਉਣੰਜਾ ਰੁਪਏ ਦੇ ਪਿੱਛੇ ਤੀਹ ਹਜ਼ਾਰ ਦਾ ਜੁਰਮਾਨਾ ਉਸ ਵੱਡੀ ਕੰਪਨੀ ਨੂੰ ਭਰਨਾ ਪਿਆ ਜਿਸ ਦੇ ਨਾਮ ਹਰ ਕੋਈ ਜਾਣਦਾ ਹੈ। ਸਰ ਤੋਂ ਹੀ ਨਾਮ ਜਾਣਾਂਗੇ ਤੇ ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਜੀ ਸਵਾਗਤ ਹੈ Daily Post Punjabi ਤੇ ਜੀ।
Thank you ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਉਹ ਕੰਪਨੀ ਦਾ ਨਾਮ ਜਾਣਨਾ ਚਾਹੁੰਦੇ ਹਾਂ ਤੇ ਪੂਰੀ ਕਹਾਣੀ ਕੀ ਸੀ, ਕਿਵੇਂ ਉਹਨਾਂ ਨੂੰ ਜੁਰਮਾਨਾ ਭਰਨਾ ਪਿਆ, ਕੀ ਜਿਹੜਾ ਪੂਰਾ ਮੰਜ਼ਰਾ ਕੀ ਸੀ ਪਿੱਛੇ।
ਲੇਕਿਨ ਦੋ ਹੀ ਫੇਮਸ ਪਲੇਟਫਾਰਮ ਹੈਗੇ online shopping ਦੇ, ਅਮੇਜ਼ਨ ਤੇ ਫਲਿੱਪਕਾਰਟ।
ਜੀ
ਤਾਂ ਇਹ ਕੇਸ ਫਲਿੱਪਕਾਰਟ ਦੇ ਖਿਲਾਫ ਹੈਗਾ।
ਜੀ
ਬੰਦੇ ਨੇ ਇੱਕ ਵਨ ਪਲੱਸ ਦਾ ਮੋਬਾਈਲ ਆਰਡਰ ਕੀਤਾ ਵੈਬਸਾਈਟ ਤੋਂ ਦੇਖ ਕੇ, ਤੇ ਉਹ ਚਾਲੀ ਹਜ਼ਾਰ ਕੁਝ ਰੁਪਏ ਦਾ ਸੀਗਾ, ਤੇ ਬੰਦੇ ਨੇ ਆਰਡਰ ਕਰਤਾ, ਚਲੋ ਜੁਲਾਈ 'ਚ ਆਰਡਰ ਕੀਤਾ, ਇਹ ਜ਼ਰੂਰੀ ਹੈ ਡੇਟ, ਤੇ ਉਹ ਆ ਗਿਆ।
ਜੀ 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 ਹੂੰ
ਚਲੋ ਜੀ ਫੋਨ ਜਦੋਂ ਉਹਨੇ ਖੋਲ ਕੇ ਦੇਖਿਆ, ਕੈਮਰਾ ਚਲਾਉਣਾ, ਉਹਨੂੰ ਮੇਨ ਕੈਮਰਾ ਲਈ ਚਾਹੀਦਾ ਸੀਗਾ ਵੀਡੀਓ ਵਗੈਰਾ ਬਣਾਉਣ ਲਈ, ਤੇ ਉਹਨੇ ਉਹ ਕੈਮਰਾ ਐਪਲੀਕੇਸ਼ਨ ਜਦੋਂ ਔਨ ਕਰਦਾ, ਫੋਨ ਹੈਂਗ ਹੋ ਜਾਂਦਾ ਸੀ, ਅੱਗੇ ਚੱਲਦਾ ਹੀ ਨਹੀਂ ਸੀ।
ਜੀ ਜੀ ਜੀ
ਤਾਂ ਉਹ ਫਿਰ one plus centre service centre ਗਿਆ ਕਿ ਬਈ ਚੈੱਕ ਕਰੋ ਕੀ ਪ੍ਰੋਬਲਮ ਹੈ, ਤੇ ਉਹਨਾਂ ਦੇ ਕੋਲ ਤਾਂ ਸਾਰਾ ਡਿਜੀਟਲ ਰਿਕਾਰਡ ਹੁੰਦਾ ਹੈ। ਉਹ ਕਹਿੰਦੇ ਇਹ ਤਾਂ ਦੋ ਮਾਰਚ ਨੂੰ ਖੁੱਲਿਆ ਹੋਇਆ ਫੋਨ।
ਅੱਛਾ ਜੀ
ਹਾਂ, ਮਤਲਬ ਜੁਲਾਈ 'ਚ ਮੈਨੂੰ ਨਵਾਂ ਫੋਨ ਆਇਆ, ਦੋ ਮਾਰਚ ਨੂੰ ਆਲਰੇਡੀ ਖੁੱਲਿਆ ਹੋਇਆ, ਇਹਦਾ ਮਤਲਬ ਕੀ ਨਿਕਲਿਆ?
ਜੀ।
ਪੁਰਾਣਾ ਫੋਨ ਸੀਗਾ।
ਅੱਛਾ ਜੀ।
ਫਲਿੱਪਕਾਰਟ ਨੂੰ ਪਤਾ ਹੈ, ਵਨ ਪਲੱਸ ਜਦ ਕਹਿ ਰਹੀ ਹੈ ਆਲਰੇਡੀ ਵਨ ਪਲੱਸ ਦਾ ਫੋਨ ਹੈ, ਕੰਪਨੀ ਕਹਿ ਰਹੀ ਹੈ ਜੀ ਦੋ ਮਾਰਚ ਦਾ ਹੈ, ਖੁੱਲ ਗਿਆ ਹੋਇਆ, ਕਿਸੇ ਨੇ ਯੂਜ਼ ਕੀਤਾ ਹੋਇਆ ਹੈ।
ਹੂੰ ਹੂੰ ਦੋ ਮਾਰਚ ਦਾ ਖੁੱਲਿਆ ਪਹਿਲਾਂ ਹੀ ਹੋਇਆ ਸੀ।
ਹਾਂ, ਤਾਂ ਕਿਸੇ ਨੇ ਯੂਜ਼ ਕੀਤਾ ਹੋਇਆ ਹੈ, ਤਾਂ ਡਿਫੈਕਟ ਸੀਗਾ, ਉਸ ਬੰਦੇ ਨੇ ਵਾਪਸ ਕਰਤਾ, ਕੰਪਨੀ ਨੇ ਉਸ ਤੋਂ ਵਾਪਸ ਲੈ ਲਿਆ, ਮੇਰੇ ਤੇ ਚੇਪਤਾ।
ਹਾਂ ਹਾਂ ਅੱਛਾ,
ਇਹੀ ਗੱਲ ਨਿਕਲੀ ਨਾ ਸਰ।
ਤੇ ਤੁਹਾਨੂੰ ਪਤਾ ਚੱਲ ਗਿਆ ਉਸ ਚੀਜ਼ ਦਾ?
ਪਤਾ ਚੱਲ ਗਿਆ ਕਿਉਂਕਿ ਵਨ ਪਲੱਸ ਖੁਦ ਕਹਿ ਰਹੀ ਹੈ ਕਿ ਬਈ ਦੋ ਮਾਰਚ ਦਾ ਖੁੱਲਿਆ ਹੈ, ਮੈਨੂੰ ਤਾਂ ਜੁਲਾਈ 'ਚ ਮਿਲਿਆ, ਇਨਵੋਇਸ ਮੇਰੀ ਸੋਲਾਂ ਜੁਲਾਈ ਦੀ ਹੈ, ਤਾਂ ਦੋ ਮਾਰਚ ਨੂੰ ਖੁੱਲਿਆ ਹੋਇਆ ਫੋਨ।
ਹਾਂ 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 ਅੱਛਾ ਜੀ। ਤੁਸੀਂ ਅਸੀਂ ਉਹ ਜੁਰਮਾਨੇ ਦੀ ਵੀ ਗੱਲ ਕਰਦੇ, ਤੁਸੀਂ ਚੈੱਕ ਕਿਸ ਤਰੀਕੇ ਨਾਲ ਕੀਤਾ ਉਸ ਨੂੰ?
ਮੈਂ ਉਹੀ ਕਹਿ ਰਿਹਾ, ਫਿਰ ਜਦ ਕਸਟਮਰ ਮੇਰੇ ਕੋਲ ਆਇਆ ਕੇਸ ਕਰਨ ਨੂੰ, ਉਹ ਤਾਂ ਡਿਫੈਕਟਿਵ ਮੋਬਾਈਲ ਦਾ ਕੇਸ ਕਰਨ ਨੂੰ ਆਇਆ, ਲੇਕਿਨ ਜਦ ਉਹਨੇ ਕਾਗਜ਼ ਦਿਖਾਏ, ਉਹਦੇ ਵਿੱਚ ਮੈਂ ਦੇਖਿਆ ਜੀ ਦੋ ਇਨਵੋਇਸ ਇੱਕੋ ਹੀ ਮੋਬਾਈਲ ਦੀ, ਇੱਕ ਤਾਂ ਚਾਲੀ ਹਜ਼ਾਰ ਕੁਛ ਰੁਪਏ, ਉਹਦੇ ਵਿੱਚ ਹੈਂਡਲਿੰਗ ਚਾਰजेस ਨੀਚੇ ਨੜਿੰਨਵੇਂ ਰੁਪੀਸ ਆਲਰੇਡੀ ਚਾਰਜ ਕੀਤੇ ਹੋਏ ਉਸੇ ਇਨਵੋਇਸ 'ਚ, ਲੇਕਿਨ ਉਹਦੇ ਇਲਾਵਾ ਇੱਕ ਹੋਰ ਇਨਵੋਇਸ ਸੀਗੀ ਉਣੰਜਾ ਰੁਪੀਸ ਦੀ, ਉਹ ਫੇਰ ਹੈਂਡਲਿੰਗ ਫੀ।
ਹੂੰ ਅੱਛਾ ਜੀ। ਅੱਛਾ ਜੀ। ਜੀ। ਜੀ ਜੀ ਜੀ।
ਤਾਂ ਦੋ ਇਨਵੋਇਸ ਇੱਕ ਪ੍ਰੋਡਕਟ ਦੀ ਤਾਂ ਵੈਸੇ ਹੀ ਨਹੀਂ ਹੋ ਸਕਦੀ। ਪਹਿਲੀ ਗੱਲ, ਤੁਸੀਂ ਉਣੰਜਾ ਰੁਪਏ ਔਰ ਲੈਣੇ ਆ ਤਾਂ ਨੜਿੰਨਵੇਂ ਤੇ ਡੇਢ ਸੌ ਲੈ ਲੈਂਦੇ ਨਾ ਪਹਿਲੇ ਬਿੱਲ 'ਚ, ਦੂਜਾ ਬਿੱਲ ਕਿਉਂ ਕੱਟਿਆ?
ਅੱਛਾ ਜੀ। ਹੂੰ ਹੂੰ
ਹੁਣ ਇਹ ਕਿਉਂ ਕੱਟਿਆ?
ਅੱਛਾ ਜੀ।
ਕਿਉਂਕਿ ਉਣੰਜਾ ਰੁਪਏ ਜਿਹੜਾ ਅਲੱਗ ਬਿੱਲ ਕਟਿਆ, ਉਹਦੇ ਕੋਈ ਚਾਰजेस ਟੈਕਸ ਵਗੈਰਾ ਨਹੀਂ ਲੱਗਣਾ, ਉਹ ਪਿਓਰ ਪ੍ਰੋਫਿਟ ਹੈ ਕੰਪਨੀ ਦਾ, ਟੈਕਨੀਕਲੀ ਬਲੈਕ ਮਨੀ ਹੈ, ਇਸ ਲਈ ਅਲੱਗ ਵੱਖਰਾ ਬਿੱਲ ਕੱਟਿਆ, ਨਹੀਂ ਤਾਂ ਕੀ ਜੋੜ ਲੋੜ ਸੀਗੀ।
ਹੂੰ
ਤਾਂ ਮੈਂ ਉਹਨੂੰ ਵੀ ਚੈਲੰਜ ਕੀਤਾ ਕਿ ਫਲਿੱਪਕਾਰਟ ਇਹ ਉਣੰਜਾ ਰੁਪਏ ਜਿਹੜੇ ਐਕਸਟਰਾ ਚਾਰਜ ਕਰ ਰਹੀ ਹੈ, ਇਹ ਗਲਤ ਹੈਗਾ।
ਹੂੰ ਜੀ।
ਇੱਕ ਤਾਂ ਮੋਬਾਈਲ ਡਿਫੈਕਟਿਵ, ਇੱਕ ਇਹ ਉਣੰਜਾ ਰੁਪਏ ਗਲਤ ਲੈਣਾ।
ਜੀ ਜੀ।
ਤੇ ਕੋਰਟ ਨੇ ਸਾਰਾ ਪੱਖ ਦੇਖ ਲਿਆ, ਕੋਈ ਕਾਗਜ਼ ਸੀਗੇ, ਇਸ 'ਚ ਕੋਈ ਜ਼ਿਆਦਾ ਦੇਖਣ ਦੀ ਲੋੜ ਨਹੀਂ, ਮੋਬਾਈਲ ਡਿਫੈਕਟਿਵ ਹੈ ਦਿਖ ਰਿਹਾ ਹੈ, ਵਨ ਪੁਆਇੰਟ ਪਲੱਸ ਦੀ ਰਿਪੋਰਟ ਹੈਗੀ ਦਿਖ ਰਿਹਾ ਹੈ, ਦੋ ਇਨਵੋਇਸ ਹੈਗੀ ਦਿਖ ਰਿਹਾ ਹੈ।
ਜੀ। ਹੂੰ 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 ਜੀ।
ਤੇ ਕੋਰਟ ਨੇ ਕੱਲ ਫੈਸਲਾ ਦਿੱਤਾ ਇਸ ਕੇਸ 'ਚ, ਇੱਕ ਤਾਂ ਮੋਬਾਈਲ ਦੇ ਰਿਫੰਡ ਕਰੀ ਵਿਦ ਨੌਂ ਪਰਸੈਂਟ ਇੰਟਰਸਟ ਅੱਜ ਤੱਕ, ਇਹ ਤਾਂ ਚਲੋ ਨਾਰਮਲ ਫੈਸਲਾ ਹੈਗਾ।
ਜੀ। ਜੀ। ਜੀ।
ਦਸ ਹਜ਼ਾਰ ਦੀ ਕੰਪਨਸੇਸ਼ਨ ਲਾਈ ਹੈ ਕਿ ਬਈ ਜਿਹੜੀ ਮੈਂਟਲ ਫਿਜ਼ੀਕਲ ਹਰੈਸਮੈਂਟ ਬੰਦੇ ਨੂੰ ਹੋਈ, ਉਹ ਦਸ ਹਜ਼ਾਰ ਔਰ ਦੇਣੇ ਹੈ।
ਜੀ। ਹੂੰ ਜੀ।
ਉਹਦੇ ਇਲਾਵਾ ਲੀਗਲ ਕਾਸਟ, ਬੰਦਾ ਆਇਆ ਕੋਰਟ ਕੇਸ ਕੀਤਾ, ਦਸ ਹਜ਼ਾਰ ਰੁਪਏ ਉਹਦੇ ਦਿੱਤੇ ਹੈ।
ਜੀ। ਜੀ।
ਪਲੱਸ ਇੱਕ ਨਵੀਂ ਚੀਜ਼ ਦਿੱਤੀ ਹੈ ਪਿਊਨਿਟਿਵ ਡੈਮੇजेस ਕਹਿ ਕੇ।
ਜੀ।
ਪਿਊਨਿਟਿਵ ਡੈਮੇजेस ਦਾ ਮਤਲਬ ਹੈ ਪਨਿਸ਼ਮੈਂਟ ਦੇ ਤੌਰ ਤੇ, ਕਿਉਂਕਿ ਕੋਰਟ ਇਹ ਦੇਖਦੀ ਹੈ ਕਿ ਇਹੋ ਜਿਹੀ ਕੰਪਨੀ ਕਿਸੇ ਇੱਕ ਨਾਲ ਤਾਂ ਨਹੀਂ ਗੜਬੜ ਕਰ ਰਹੀ, ਇਹ ਤਾਂ ਜਨਰਲ ਪਬਲਿਕ ਨਾਲ ਕਰ ਰਹੀ ਹੈ, ਤਾਂ ਇਹਨਾਂ ਨੂੰ ਸਬਕ ਦੇ ਤੌਰ ਤੇ ਪਨਿਸ਼ਮੈਂਟ ਲਗਾਉਣੀ ਹੈ।
ਜੀ। ਜੀ। ਜੀ।
ਠੀਕ ਹੈ, ਅਮਾਉਂਟ ਦਸ ਹਜ਼ਾਰ ਨਾਲ ਫਰਕ ਨਹੀਂ ਪੈਂਦਾ, ਲੇਕਿਨ ਪਿਊਨਿਟਿਵ ਡੈਮੇਜ ਵਰਡ ਆਉਣ ਨਾਲ ਇਹ ਪਨਿਸ਼ਮੈਂਟ ਹੈਗੀ, ਦੰਡਾਤਮਕ ਜਿਹਨੂੰ ਕਹਿੰਦੇ ਨੇ।
ਜੀ। ਜੀ। ਜੀ।
ਤਾਂ ਤੀਹ ਹਜ਼ਾਰ ਟੋਟਲ ਲੱਗ ਗਿਆ ਇੱਕ ਉਣੰਜਾ ਰੁਪਏ ਲੈਣ ਲਈ।
ਠੀਕ ਹੈ।
ਹੁਣ ਦੱਸੋ, ਕੰਪਨੀ ਨੂੰ ਫਿਰ ਵੀ ਨਹੀਂ ਸਬਕ ਲੈਣਾ ਇਹਨਾਂ ਨੇ, ਕਿਉਂਕਿ ਇਹ ਜਿਹੜੇ ਉਣੰਜਾ ਰੁਪਏ ਆਪਾਂ ਨੂੰ shopping ਕਰਦੇ ਹੋਏ ਨਹੀਂ ਦਿਖਦੇ।
ਬਿਲਕੁਲ।
shopping ਕਰਦੇ ਹੋਏ ਤਾਂ ਇੱਕ ਅਮਾਉਂਟ ਦਿਖਦੀ ਹੈ, ਅਸੀਂ ਕਰ ਦਿੰਦੇ ਹਾਂ,
ਮਤਲਬ ਇੱਕ ਸ਼ਿਪਿੰਗ ਚਾਰਜ ਆਉਂਦਾ ਹੈ, ਅਸੀਂ ਕਰ ਦਿੰਦੇ ਹਾਂ, ਮਤਲਬ ਇਹ ਚੀਜ਼ ਨਹੀਂ ਦਿਖਾਈ ਦਿੰਦੀ।
ਦਿਖਾਈ ਨਹੀਂ ਦਿੰਦੀ। ਇਸ ਲਈ ਕੋਰਟ ਨੇ ਇਹ ਹੋਲਡ ਕੀਤਾ ਹੈ ਕਿਉਂਕਿ ਦਿਖਾਈ ਨਹੀਂ ਦਿੰਦੀ, ਤਾਂ ਇਹਨੂੰ ਡਾਰਕ ਪੈਟਰਨ ਹੋਲਡ ਕੀਤਾ ਹੈ ਕਿ ਛੁਪੇ ਛੁਪੇ ਚਾਰਜ ਕਰਦੇ ਨੇ, ਤਾਂ ਇਸ ਲਈ ਇਹਨੂੰ ਇਲੀਗਲ ਡਿਕਲੇਅਰ ਕੀਤਾ ਹੈ।
ਹੂੰ ਅੱਛਾ ਜੀ। ਜੀ। ਜੀ ਜੀ।
ਕਿਉਂਕਿ ਜਦ ਮੇਰੇ ਕੋਲ ਪ੍ਰੋਡਕਟ ਆਇਆ, ਜਦ ਮੈਂ ਖੋਲ ਕੇ ਦੇਖਿਆ, ਉਹਦੇ ਨਾਲ ਇਨਵੋਇਸ ਆਂਦੀ ਹੈ, ਤਾਂ ਮੈਂ ਖੋਲ ਕੇ ਦੇਖਿਆ ਦੋ ਇਨਵੋਇਸ, ਪਲੱਸ ਉਹ ਇਨਵੋਇਸ ਪਹਿਲੇ ਵਾਲੀ ਤਾਂ ਫਿਜ਼ੀਕਲ ਆ ਗਈ, ਦੂਜੀ ਇਨਵੋਇਸ ਮੇਰੇ ਮੋਬਾਈਲ ਤੇ, ਉਹਦੀ ਫਿਜ਼ੀਕਲ ਨਹੀਂ ਆਈ।
ਹੂੰ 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 ਜੀ।
ਇਹ ਮੋਬਾਈਲ ਤੋਂ ਪ੍ਰਿੰਟ ਕੱਢਿਆ, ਛੁਪਾਉਣ ਦਾ ਤਰੀਕਾ।
ਅੱਛਾ।
ਅੱਛਾ, ਸੇਮ ਟਾਈਮ ਮੋਬਾਈਲ ਤੇ ਆਈ ਤੁਹਾਨੂੰ?
ਮੋਬਾਈਲ ਤੇ ਦੂਜੀ ਉਣੰਜਾ ਵਾਲੀ ਮੋਬਾਈਲ ਤੇ ਆਈ ਸਿਰਫ, ਉਹਦਾ ਪ੍ਰਿੰਟ ਨਹੀਂ ਆਇਆ। ਮੇਨ ਬਿੱਲ ਦਾ ਪ੍ਰਿੰਟ ਆਇਆ ਨਾਲ ਪ੍ਰੋਡਕਟ ਦੇ।
ਵੀ ਆਪਾਂ ਉਸ ਸਮੇਂ ਸੋਚਦੇ ਹਾਂ, ਚਲੋ ਤੁਸੀਂ ਲਿਆ ਐਕਸ਼ਨ ਹੀ, ਤਾਂ ਕਈ ਸੋਚਦੇ ਆ ਚਲੋ ਕੋਈ ਗੱਲ ਨਹੀਂ।
ਮੈਂ ਮੋਬਾਈਲ ਖੋਲ ਕੇ ਹੀ ਨਹੀਂ ਦੇਖਾਂਗਾ ਵੀ ਚਾਰਜ ਪੈਸੇ ਤਾਂ ਪਹਿਲਾਂ ਹੀ ਦੇਤੇ ਮੈਂ ਐਡਵਾਂਸ, ਇਨਵੋਇਸ ਆ ਗਈ, ਕੌਣ ਦੇਖਦਾ ਕਿ ਉਣੰਜਾ ਰੁਪਏ ਦਾ ਫਰਕ ਹੈ?
ਹਾਂ, ਪੈਸੇ ਦੇਤੇ। ਹਾਂ,
ਕਿਸੇ ਦੇ ਕੋਲ ਟਾਈਮ ਨਹੀਂ ਉਹ। ਲੇਕਿਨ ਜਦ ਕਸਟਮਰ ਮੇਰੇ ਕੋਲ ਆਇਆ ਤਾਂ ਮੈਂ ਤਾਂ ਕਾਨੂੰਨੀ ਤੌਰ ਤੇ ਦੇਖੀ ਨਹੀਂ ਹਰ ਇੱਕ ਚੀਜ਼, ਤਾਂ ਮੈਂ ਉਸ ਤੋਂ ਸਾਰੇ ਕਾਗਜ਼ ਮੰਗੇ, ਤਾਂ ਬਾਈ ਚਾਂਸ ਇਹ ਇਨਵੋਇਸ ਦਿਖੀ, ਮੈਂ ਕਿਹਾ ਇਹ ਕੀ ਗੜਬੜ ਹੈ?
ਅੱਛਾ, ਕਸਟਮਰ ਤੁਹਾਡੇ ਕੋਲ ਆਇਆ ਸਾਰਾ ਜਿਹੜੀ।
ਹਾਂ, ਉਹ ਇਹ ਨਹੀਂ ਕਹਿ ਰਿਹਾ ਸੀ ਕਿ ਮੇਰੇ ਤੋਂ ਗਲਤ ਚਾਰਜ ਕਰ ਲਏ, ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਅੱਛਾ, ਉਹਨੂੰ ਪਤਾ ਹੀ ਨਹੀਂ।
ਉਹੀ ਮੈਂ ਕਹਿ ਰਿਹਾ ਨਾ, ਕੰਜ਼ਿਊਮਰ ਤੁਹਾਡੇ ਵਰਗੇ, ਉਹਨਾਂ ਦੇ ਵਰਗੇ, ਉਹਨਾਂ ਨੂੰ ਥੋੜੀ ਸਮਝ ਹੈਗੀ।
ਹੂੰ ਹੂੰ ਹੂੰ
ਉਹ ਔਰ ਉਹ ਉਣੰਜਾ ਰੁਪਏ ਲਈ ਲੜਦਾ ਵੀ ਨਹੀਂ, ਜਿੱਥੇ ਚਾਲੀ ਹਜ਼ਾਰ ਦੇ ਰਹੇ ਹੋ ਉਣੰਜਾ ਹੋਰ ਦੇ ਦਿੱਤੇ।
ਅੱਛਾ, ਉਹ ਹੋਰ ਮੈਟਰ ਨੂੰ ਆਇਆ ਵੀ ਮੋਬਾਈਲ ਡਿਫੈਕਟ ਹੈਗਾ ਤੇ ਤੇ ਤੁਸੀਂ ਇਹ ਚੀਜ਼ ਨੂੰ ਫੜਿਆ ਸਭ ਤੋਂ ਜ਼ਿਆਦਾ।
ਹਾਂ ਹਾਂ, ਡਿਫੈਕਟਿਵ ਲੈ। ਹਾਂ ਹਾਂ ਹਾਂਜੀ ਹਾਂਜੀ
ਅਸੀਂ ਕਾਗਜ਼ ਪੱਤਰ ਵੀ ਦੇਖਣਾ ਚਾਹਾਂਗੇ ਜਿਹੜੀ ਤੁਸੀਂ ਇਸ ਵੱਡੀ ਇਹ ਇਸ ਤਰ੍ਹਾਂ ਤਾਂ ਕਿੰਨੇ ਲੋਕ, ਕਿੰਨੀ ਕੰਪਨੀਆਂ ਕਿੰਨੇ ਪੈਸਾ ਕਮਾ ਰਹੇ ਹੋਣਗੇ।
ਹਾਂ, ਇਨਵੋਇਸ ਦਿਖਾਉਂਦਾ। ਬਿਲਕੁਲ ਬਿਲਕੁਲ, ਤੁਸੀਂ ਇਹ ਸੋਚੋ ਪੰਜਾਹ ਰੁਪਏ ਐਕਸਟਰਾ ਲੈ ਰਹੇ ਨੇ, ਫਲਿੱਪਕਾਰਟ ਦੇ ਕਿੰਨੇ ਕਸਟਮਰ ਹੋਣੇ?
ਜੀ ਜੀ
ਦਸ ਲੱਖ, ਵੀਹ ਲੱਖ ਹੋਣੇ।
ਜੀ,
ਵੀਹ ਲੱਖ ਮਲਟੀਪਲਾਈ ਪੰਜਾਹ ਕਰ ਲਓ, ਕਰੋੜਾਂ 'ਚ ਪਹੁੰਚ ਗਿਆ। ਔਰ ਇਹ ਇਲੀਗਲ ਮਨੀ, ਕੋਈ ਟੈਕਸ ਨਹੀਂ ਲੱਗਣਾ, ਕੁਝ ਨਹੀਂ, ਦਿਖਾਉਣ ਦੀ ਲੋੜ ਹੀ ਨਹੀਂ ਉਹਨਾਂ ਨੂੰ।
ਕੋਈ ਡਰ ਨਹੀਂ।
ਇਸੀਲਿਏ ਤਾਂ ਇਨਵੋਇਸ ਵੱਖਰੀ ਹੈ ਕਿ ਸਰਕਾਰ ਨੂੰ ਦਿਖਾਣੀ ਨਹੀਂ। ਸਰਕਾਰ ਨੂੰ ਤਾਂ ਮੇਨ ਇਨਵੋਇਸ ਦਿਖਾ ਦੂਗੇ ਜਿਹਦੇ ਜੀਐਸਟੀ ਲੱਗਣਾ, ਦੂਜੀ ਥੋੜੀ ਦਿਖਾਊਗੇ।
ਇੱਕ ਇਹ ਕੀ ਹੈ?
ਹਵਾਲਾ ਕੀ ਹੈ? ਹਵਾਲਾ ਹੈ ਇਹ, ਮੈਂ ਦੱਸਾਂ ਤਾਂ ਕੰਪਨੀ ਕਹੇਗੀ ਕੀ ਕਹੇ ਯਾਰ ਪੰਕਜ।
ਪਰ ਇਹ ਸਰਕਾਰਾਂ ਨੂੰ ਇਸ ਚੀਜ਼ ਦਾ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਇਸੀਲਿਏ ਮੈਂ ਇਹ ਗਵਰਨਮੈਂਟ ਨੇ ਨੋਟੀਫਿਕੇਸ਼ਨ ਇਸ਼ੂ ਕੀਤੀ ਹੈ ਇਹਦੇ ਖਿਲਾਫ, ਡਾਰਕ ਪੈਟਰਨਸ ਦੇ ਖਿਲਾਫ ਗਵਰਨਮੈਂਟ ਨੇ ਨੋਟੀਫਿਕੇਸ਼ਨ ਇਸ਼ੂ ਕਰਤੀ।
ਅੱਛਾ, ਕਰਤੀ ਹੈ
ਹਾਂ, ਉਹਦੇ ਵਿੱਚ ਦਸ ਡਾਰਕ ਪੈਟਰਨ ਹੈ।
ਜੀ।
ਇਹ ਜਦੋਂ ਚੀਜ਼ ਗੁਜ਼ਰਦੀ, ਕਈ ਵਾਰੀ ਹੁੰਦਾ ਕਿ ਤੁਸੀਂ ਕੁਝ ਆਰਡਰ ਕਰ ਰਹੇ ਹੋ, ਕਹਿੰਦੇ ਇੱਕ ਹੋਰ ਪ੍ਰੋਡਕਟ ਲੈ ਲਓ ਇਹਦੇ ਨਾਲ, ਉਹ ਡਿਸਕਾਊਂਟ ਤੇ ਹੈ ਜੀ।
ਅੱਛਾ ਜੀ, ਅੱਛਾ,
ਉਹਦੇ ਬਗੈਰ ਮਿਲਣਾ ਹੀ ਨਹੀਂ ਤੁਹਾਨੂੰ ਮੇਨ ਪ੍ਰੋਡਕਟ।
ਹੂੰ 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 ਜੀ,
ਤੁਹਾਨੂੰ ਕਹਿੰਦੇ ਸਨੀਕਿੰਗ, ਉਹ ਵੀ ਡਾਰਕ ਪੈਟਰਨ ਹੈਗਾ। ਪਲੱਸ ਕਈ ਵਾਰੀ ਕਹਿੰਦੇ ਤੁਸੀਂ ਇਹਦੀ ਵੀ ਸਬਸਕ੍ਰਿਪਸ਼ਨ ਲਓ ਜੀ, ਇਹ ਲੈ ਰਹੇ ਹੋ ਤਾਂ।
ਹੂੰ ਹੂੰ
ਇਹ ਚੀਜ਼ਾਂ ਨਹੀਂ ਅਲਾਉਡ ਹੈਗੀ, ਕਸਟਮਰ ਨੂੰ ਫੋਰਸ ਕਰ ਰਹੇ ਹੋ ਤੁਸੀਂ।
ਮਤਲਬ ਇੱਕ ਸਮੇਂ ਵੀ ਫੋਰਸ ਨਹੀਂ, ਜੇ ਇੱਕ ਪ੍ਰੋਡਕਟ ਲੈਣਾ ਤਾਂ ਅਸੀਂ ਉਹਦਾ ਹੀ ਲੈ ਸਕਦੇ, ਨਾਲ ਐਡ ਨਹੀਂ ਕੋਈ ਕਰ ਸਕਦਾ।
ਹਾਂ, ਕਿਉਂ? ਹਾਂ, ਕਿਉਂ? ਮੈਂ ਸਪੋਜ਼ ਆਨਲਾਈਨ ਨਹੀਂ ਕਰਦਾ, ਦੁਕਾਨ 'ਚ ਜਾਂਦਾ, ਮੈਂ ਇੱਕ ਪ੍ਰੋਡਕਟ ਲੈ ਰਿਹਾ, ਇੱਕ ਲੈ ਕੇ ਆਵਾਂਗਾ।
ਹਾਂ,
ਦੁਕਾਨਦਾਰ ਥੋੜੀ ਕਹਿੰਦਾ ਜੀ ਇਹ ਵੀ ਲਓ।
ਹੈ ਤਾਂ ਉਹ ਵੀ ਦੁਕਾਨ ਹੀ, ਆਨਲਾਈਨ ਦੁਕਾਨ ਵਿੱਚ ਚੁਆਇਸ ਆਪਣੀ
ਮੇਰੀ ਚੋਇਸ ਹੈ ਨਾ, ਤੁਸੀਂ ਆਫਰ ਕਰ ਦਿਓ ਠੀਕ ਹੈ, ਲੇਕਿਨ ਮੇਰੀ ਚੋਇਸ ਹੋਣੀ ਚਾਹੀਦੀ ਮੈਂ ਕੀ ਲੈਣਾ।
ਜੀ।
ਲੇਕਿਨ ਆਨਲਾਈਨ ਪਲੇਟਫਾਰਮ 'ਚ ਅਸੀਂ ਕਰ ਹੀ ਨਹੀਂ ਸਕਦੇ।
ਪਰ ਪਰ ਲੋਕਾਂ ਨੂੰ ਆਵਾਜ਼ ਹੋਰ ਬੁਲੰਦ ਕਰਨੀ ਪਏਗੀ ਜਿਵੇਂ ਤੁਸੀਂ ਕੀਤੀ ਹੈ, ਇਹ ਜੇਕਰ ਲੋਕ ਕਰਨਗੇ
ਬਿਲਕੁਲ ਬਿਲਕੁਲ ਬਿਲਕੁਲ, ਇੱਕ ਇੱਕ ਦੋ ਬੰਦੇ ਨਾਲ ਕੋਰਟ ਆਉਣ ਨਾਲ ਨਹੀਂ ਫਰਕ ਪੈਣਾ ਇਨ ਕੰਪਨੀਆਂ ਨੂੰ।
ਜੀ ਜੀ
ਮਤਲਬ ਸੌ 'ਚ ਪੰਜਾਹ ਤੋਂ ਆਓ, ਦੋ ਵਿੱਚ ਇੱਕ ਬੰਦਾ ਤੋਂ ਆਓ, ਤਦ ਫਰਕ ਪੈਣਾ।
ਹੂੰ ਹੂੰ
ਹੁਣ ਪੰਜਾਹ ਕੇਸਾਂ 'ਚ ਦਸ ਦਸ ਹਜ਼ਾਰ ਦੀ ਪੈਨਲਟੀ ਪਏਗੀ ਜਦ ਪਿੰਚ ਹੋਣਾ ਉਹਨਾਂ ਨੂੰ, ਨਹੀਂ ਤਾਂ ਕੀ ਫਰਕ ਪੈਂਦਾ ਉਹਨਾਂ ਨੂੰ?
ਬਿਲਕੁਲ। ਆ ਥੋੜੇ ਜਿਹੇ ਤੁਹਾਨੂੰ ਅਸੀਂ ਦਿਖਾਉਣੇ ਆ, ਦੇਖੋ ਸਰ ਕੋਲ ਸਾਰੇ ਡਾਕੂਮੈਂਟ ਹੈਗੇ ਨੇ, ਅਸੀਂ ਕੈਮਰਾਮੈਨ ਨੂੰ ਕਹਾਂਗੇ ਜਿਹੜੀਆਂ।
ਹਾਂਜੀ ਹਾਂਜੀ, ਕੀ ਹੁੰਦਾ ਹੈ ਇਹ ਸਮਝਣਾ ਚਾਹੀਦਾ।
ਜੀ ਜੀ
ਇਹ ਮੇਨ ਇਨਵੋਇਸ ਹੈਗੀ, ਠੀਕ ਹੈ ਜੀ, ਸੋਲਾਂ ਸੱਤ ਦੀ
ਜੀ ਜੀ
ਇਨਵੋਇਸ, ਇਹ ਮੋਬਾਈਲ ਨੰਬਰ ਮੈਂਸ਼ਨਡ ਹੈਗਾ ਉਣੰਜਾ ਇਕਤਾਲੀ। ਔਰ ਇਧਰ ਦੇਖਿਓ, ਹੈਂਡਲਿੰਗ ਚਾਰजेस ਨੜਿੰਨਵੇਂ ਲੱਗੇ ਹੋਏ ਨੇ ਇਸ ਬਿੱਲ 'ਚ। ਇਹ ਮੇਨ ਇਨਵੋਇਸ ਹੈ।
ਲੱਗੇ ਲੱਗੇ ਜੀ, same same date
ਹੁਣ same same date ਦੀ ਸੋਲਾਂ ਸੱਤ, ਸੇਮ ਬੰਦਾ, ਸੇਮ ਮੋਬਾਈਲ ਨੰਬਰ, ਇਹ ਹੈਂਡਲਿੰਗ, ਉਹ ਵੀ ਹੈਂਡਲਿੰਗ ਸੀਗਾ,
ਜੀ ਬਿਲਕੁਲ।
ਇਹ ਵੀ ਹੈਂਡਲਿੰਗ। ਇੱਥੇ ਚਾਰजेस ਹੈ, ਇੱਥੇ ਫੀ ਹੈ, ਕੀ ਫਰਕ ਹੈ? ਕੁਛ ਨਹੀਂ।
ਅੱਛਾ, ਉੱਥੇ ਚਾਰजेस ਪਾਤੇ ਤੇ ਫੀ ਨਾ ਦੇਤਾ,
ਉਣੰਜਾ ਚਾਲੀ। ਹੁਣ ਦੇਖੋ, ਇਸ ਬਿੱਲ 'ਚ ਟੈਕਸ ਨਹੀਂ ਹੈ ਨਾ, ਇਹ ਦਿਖਾਉਣ ਦੀ ਲੋੜ ਨਹੀਂ।
ਕੋਈ ਟੈਕਸ ਨਹੀਂ,
ਤੋ ਇੱਕ ਪ੍ਰੋਡਕਟ ਦੇ ਦੋ, ਹਾਂ, ਇਸ 'ਚ ਤਾਂ ਹਾਂ, ਇਸ 'ਚ ਤਾਂ ਪੂਰੀ ਆਈ ਜੀ ਐਸ ਟੀ ਲੱਗੀ ਹੋਈ ਨਾ।
ਪਿੱਛੇ ਟੈਕਸ ਹੈ ਸਾਰਾ। ਇਹ ਇਹ ਸਹੀ ਬਿੱਲ ਹੈ, ਉਹਦੇ ਤੇ ਕੋਈ ਟੈਕਸ ਨਹੀਂ।
ਕੋਈ ਉਹਦੇ ਸਰ, ਇੱਕ ਪ੍ਰੋਡਕਟ ਦੇ ਦੋ ਮੋਬਾਈਲ ਇਸ਼ੂ ਕਰਨ ਦਾ ਮਤਲਬ ਕੀ ਹੈ ਕਿ ਇੱਕ ਮੋਬਾਈਲ, ਇੱਕ ਇਨਵੋਇਸ ਸਰਕਾਰ ਨੂੰ ਦਿਖਾਵਾਂਗੇ, ਦੂਜੀ ਦਿਖਾਵਾਂਗੇ ਹੀ ਨਹੀਂ।
ਕਿੰਨੇ ਲੋਕਾਂ ਨਾਲ ਇਹ ਚੀਜ਼ਾਂ ਹੁੰਦੀਆਂ ਹੋਣਗੇ, ਲੋਕ ਸੋਚਦੇ ਹੀ ਨਹੀਂ।
ਮਲਟੀਪਲਾਈ ਕਰੋ ਨਾ ਤੁਸੀਂ ਲੱਖਾਂ 'ਚ, ਪੰਜਾਹ ਰੁਪੀਸ ਅਗਰ ਲੱਖ ਵੀ ਹੈ ਤਾਂ ਪੰਜਾਹ ਲੱਖ ਹੋ ਗਏ।
ਇੱਕ ਸੌ ਪੈਂਤੀ ਕਰੋੜ ਦੀ ਆਬਾਦੀ ਵਾਲਾ ਦੇਸ਼, ਕਿੰਨੇ ਲੋਕ ਆਰਡਰ ਕਰਦੇ ਹੋਣਗੇ।
ਹਾਂ, ਆਨਲਾਈਨ ਕਮ ਸੇ ਕਮ ਦਸ ਕਰੋੜ ਤਾਂ ਕਰਤੇ ਹੀ ਹੈ ਸਰ।
ਬਿਲਕੁਲ।
ਦਸ ਕਰੋੜ ਇੰਟੂ ਪੰਜਾਹ ਕਾਟ ਅਮੇਜ਼ਨ ਤੇ ਇੱਕ ਦਿਨ ਚ ਲੱਖਾਂ ਆਰਡਰ ਹੁੰਦੇ ਆ, ਅਗਰ ਤੁਸੀਂ ਪੁੱਛੋ ਤਾਂ।
ਹੂੰ ਹੂੰ ਜੀ
ਤਾਂ ਇੱਕ ਦਿਨ ਦੇ ਪੰਜਾਹ ਲੱਖ ਦੀ ਕਮਾਈ ਹੈ, ਦੇਖੋ, ਇਲੀਗਲ।
ਬਿਲਕੁਲ ਜੀ, ਕਮਾਲ ਦੀ ਗੱਲ ਹੈ ਜੀ।
ਤੇ ਤੁਸੀਂ ਕਸਟਮ ਇਹ ਕਿਉਂ ਹੈ? ਕਿਉਂਕਿ ਪਬਲਿਕ ਰੋਂਦੀ ਨਹੀਂ, ਪਬਲਿਕ ਨੂੰ ਨੌਲੇਜ ਹੀ ਨਹੀਂ। ਹੁਣ ਇਹ ਕਸਟਮਰ ਵੀ ਮੇਰੇ ਕੋਲ ਤਾਂ ਡਿਫੈਕਟਿਵ ਮੋਬਾਈਲ ਦਾ ਕੇਸ ਕਰਨ ਆਇਆ ਸੀ, ਉਣੰਜਾ ਰੁਪਏ ਲਈ ਤਾਂ ਆਇਆ ਹੀ ਨਹੀਂ ਸੀ।
ਅਸੀਂ ਨੰਜ
ਉਹ ਤਾਂ ਮੈਂ ਦੇਖਿਆ, ਕਿਉਂਕਿ ਅਸੀਂ ਕਾਨੂੰਨੀ ਜਾਣਕਾਰ ਨੇ। ਤਾਂ ਪਬਲਿਕ ਨੂੰ ਤਾਂ ਇਹ ਪਤਾ ਹੀ ਨਹੀਂ ਲੱਗਦਾ, ਕਿਉਂਕਿ ਜਦ ਤੁਸੀਂ ਆਰਡਰ ਕਰ ਰਹੇ ਹੋ ਵੈਬਸਾਈਟ ਤੇ, ਉੱਥੇ ਤਾਂ ਟੋਟਲ ਅਮਾਉਂਟ ਦਿਖਾ ਦਿੰਦੇ ਜੀ ਚਾਲੀ ਹਜ਼ਾਰ ਦੋ ਸੌ ਚਾਲੀ।
ਹੂੰ ਹੂੰ ਹੂੰ
ਇਹ ਤਾਂ ਬਾਈ ਚਾਂਸ ਉਹਦੇ ਕੋਲ ਇਨਵੋਇਸ ਆ ਗਈ ਤੇ ਦੂਜੀ ਇਨਵੋਇਸ ਫਿਜ਼ੀਕਲ ਨਹੀਂ ਆਈ ਸਰ, ਮੋਬਾਈਲ 'ਚ ਆਈ ਡਿਜੀਟਲ।
ਹੂੰ ਹੂੰ
ਉਹ ਬੰਦੇ ਨੇ ਬਾਈ ਚਾਂਸ ਪ੍ਰਿੰਟ ਕਰ ਲਈ, ਨਹੀਂ ਤਾਂ ਕੌਣ ਦੇਖਦਾ? ਆ ਗਿਆ ਪ੍ਰੋਡਕਟ, ਯੂਜ਼ ਕਰ ਲਿਆ, ਡਿਫੈਕਟਿਵ ਨਿਕਲਿਆ, ਇਸ ਲਈ ਵੀ ਦੇਖੀ।
ਦੇਖਣਾ ਹੀ ਨਹੀਂ ਸੀ।
ਤਾਂ ਇਸ ਲਈ ਦੋ ਇਨਵੋਇਸ ਦਾ ਪਤਾ ਲੱਗਿਆ। ਜਿਹੜਾ ਗਲਤ ਹੈਗਾ, ਕੋਰਟ ਨੇ ਵੀ ਗਲਤ ਕਰਾਰ ਦਿੱਤਾ, ਇਸੇ ਲਈ ਪੈਨਲਟੀ ਭਾਰੀ ਲਾਈ ਹੈ।
ਬਿਲਕੁਲ, ਮਾਨਯੋਗ ਕੰਜ਼ੂਮਰ ਕੋਰਟ ਨੇ ਜੋ ਪੰਕਜ ਜੀ ਜਿਹੜੇ ਇਹ ਅਜਿਹੇ ਕੇਸਾਂ ਨੂੰ ਰਨ ਕਰਦੇ ਨੇ, ਜਿਨ੍ਹਾਂ ਨੇ ਪਹਿਲਾਂ ਵੀ ਵੱਡੇ ਵੱਡੇ ਜਿਹੜੇ ਕੰਪਨੀਆਂ ਨੇ ਜਿਹੜੇ ਐਕਸਟਰਾ ਮੋਬਾਈਲ ਨੰਬਰ ਨਹੀਂ ਲੈ ਸਕਦੀ, ਜਿਹੜੀ ਅਸੀਂ ਪਹਿਲਾਂ ਸਟੋਰੀ ਕਰੀ ਸੀ ਜਿਸ ਦੇ ਵਿੱਚ Carry Bag ਦੇ ਪੈਸੇ ਨਹੀਂ ਲੈ ਸਕਦੀ ਕੋਈ ਕੰਪਨੀ।
ਮੋਬਾਈਲ ਨੰਬਰ ਨਹੀਂ ਲੈ ਸਕਦੇ, Carry Bag ਦੇ ਪੈਸੇ ਨਹੀਂ ਲੈ ਸਕਦੇ।
ਮਤਲਬ
ਮੈਂ shopping ਕਰਨ ਗਿਆ ਸਰ, ਚਾਰ ਚੀਜ਼ਾਂ ਖਰੀਦੀ, ਮੈਂ ਹੱਥ 'ਚ ਚੱਕ ਕੇ ਲਾਵਾਂਗਾ?
ਨਹੀਂ, ਫਿਰ ਜੇਕਰ ਅਸੀਂ ਕਸਟਮਰ ਨੂੰ ਇਹ ਦੱਸਣਾ ਚਾਹੁੰਦੇ, ਜਿਵੇਂ ਕੈਰੀ ਬੈਗ ਲੈ ਲਿਆ, ਨਹੀਂ ਮਤਲਬ ਜਦੋਂ shopping ਕਰ ਲਈ, ਉਹ ਕਹਿੰਦੇ Carry Bag ਦੇ ਐਕਸਟਰਾ ਪੈਸੇ, ਉਹਨਾਂ ਕੇ ਬਿੱਲ ਕੱਟ ਕੇ ਲੈ ਕੇ ਬਿੱਲ ਕੱਟ ਕੇ ਬਿੱਲ ਦੇ
ਬਿਲਕੁਲ, ਹਾਂ ਹਾਂ ਹਾਂ, ਕੇਸ ਕਰੋ ਸਿੱਧਾ ਆ ਕੇ, ਉਹਦੇ ਵਿੱਚ ਵੀ ਤੇਰਾਂ ਰੁਪਏ ਦੇ ਪਿੱਛੇ ਦਸ ਹਜ਼ਾਰ ਮਿਲੂਗੇ ਤੁਹਾਨੂੰ।
ਮਤਲਬ ਬਿੱਲ ਦੇ ਵਿੱਚ ਐਡ ਕਰ ਕਰਾ ਲਓ।
ਤਾਂ ਲੇਕਿਨ ਇੱਕ ਹੋਰ ਚਲਾਕੀ, ਕਿਉਂਕਿ ਇਹ ਕੰਜ਼ਿਊਮਰ ਕੋਰਟ ਨੇ ਆਲਰੇਡੀ ਆਰਡਰ ਕੀਤੇ ਹੋਏ ਨੇ ਕਿ Carry Bag ਦੇ ਪੈਸੇ ਨਹੀਂ ਲੈਣੇ, ਤਾਂ ਦੁਕਾਨਦਾਰ ਹੋਰ ਚਲਾਕ।
ਹਾਂ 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 ਜੀ ਜੀ ਹੂੰ ਹੂੰ ਹੂੰ
ਹੁਣ ਅੱਜਕੱਲ ਬਿੱਲ 'ਚ ਕੀ ਲਿਖਦੇ ਆ? ਪਹਿਲਾਂ ਤਾਂ ਲਿਖਦੇ ਸੀ Carry Bag ਤੇਰਾਂ ਰੁਪਏ, ਹੁਣ ਲਿਖਦੇ ਪੇਪਰ ਦਸ ਇੰਚ ਇੰਟੂ ਉਨੱਤੀ ਇੰਚ ਤੇਰਾਂ ਰੁਪਏ। ਕੀ ਕਿਉਂ? ਬਚਣ ਲਈ, ਕਿਉਂਕਿ Carry Bag ਦਾ ਤਾਂ ਆਰਡਰ ਆ ਗਿਆ।
ਹੂੰ ਜੀ
ਤਾਂ ਉਹ ਹੁਣ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Carry Bag ਨਹੀਂ ਦਿੱਤਾ ਸੀ, ਪੇਪਰ ਵੇਚਿਆ।
ਹੂੰ ਹੂੰ
ਹੁਣ ਇੱਕ ਮਿੰਟ ਲਈ ਗਾਰਮੈਂਟ ਸ਼ਾਪ ਪੇਪਰ ਕਿਉਂ ਵੇਚੇਗੀ?
ਹੂੰ ਬਿਲਕੁਲ ਜੀ
ਉੱਪਰ ਵਨ ਟਰਾਊਜ਼ਰ ਹੈਗਾ, ਨੀਚੇ ਪੇਪਰ। ਹਰੇਕ ਸ਼ਾਪ ਦਾ ਟ੍ਰੇਡ ਲਾਇਸੈਂਸ ਹੁੰਦਾ ਕਿ ਕੀ ਚੀਜ਼ ਵੇਚਣੀ।
ਜੀ।
ਪੇਪਰ ਵੇਚੇਗੀ ਗਾਰਮੈਂਟ ਸ਼ਾਪ? ਤਾਂ ਉਹ ਵੀ ਫੜੇ ਜਾਂਦੇ ਸਰ।
ਮਤਲਬ ਕਹਿਣ ਦਾ ਮਤਲਬ ਇਹ ਹੈਗਾ, ਜਦੋਂ ਚੀਜ਼ ਲੈਂਦੇ ਹੋ ਤਾਂ ਉਹਨੂੰ ਕਿ ਜਿਹੜੀ ਚੀਜ਼ ਦਾ ਲਿਆ ਵੇਰਵਾ, ਉਹ ਵੇਰਵਾ ਵਿੱਚ ਪਾਓ, ਉਹ ਵੇਰਵਾ Carry Bag ਦਾ ਵੇਰਵਾ ਪਾਓ, ਜੇ ਨਹੀਂ ਤਾਂ ਤੁਸੀਂ ਨਹੀਂ ਦੇਣੇ, ਅਸੀਂ ਅੜ ਸਕਦੇ ਦੇਣਗੇ ਨਹੀਂ,
ਪੂਰਾ ਦੇਖੋ, ਬਿਲਕੁਲ ਬਿਲਕੁਲ, ਫਿਰ ਹਾਂ ਬਿਲਕੁਲ, ਉਹ ਨਹੀਂ ਦੇਣੇ ਤਾਂ ਫਿਰ ਉਹ ਦਿੰਦੇ ਨਹੀਂ, ਫਿਰ ਤੁਸੀਂ ਚੱਕ ਕੇ ਕਿੱਦਾਂ ਲਾਓਗੇ? ਤਾਂ ਉਸ ਟਾਈਮ ਲੈਣੇ ਪੈਂਦੇ ਨੇ ਤੁਹਾਨੂੰ ਬੈਗ, ਪੈਸੇ ਵੀ ਦੇਣੇ ਪੈਂਦੇ, ਲੇਕਿਨ ਉਸ ਨੂੰ ਚੈਲੰਜ ਕਰੋ ਨਾ।
ਮਤਲਬ ਕਸਟਮਰ ਤਾਂ ਚੈਲੰਜ ਕਰ ਸਕਦੇ ਆ।
ਹਾਂ ਬਿਲਕੁਲ, ਸੌ ਪਰਸੈਂਟ ਆਲਰੇਡੀ ਆਰਡਰ ਹੋਏ ਨੇ ਕੋਰਟ ਦੇ, ਲੇਕਿਨ ਉਹ ਵੀ ਪਬਲਿਕ ਦੀ ਜਾਣਕਾਰੀ ਨਹੀਂ ਹੈ, ਉਹਦਾ ਇਸ ਤੋਂ ਫਾਇਦਾ ਉਠਾਉਂਦੇ ਨੇ ਦੁਕਾਨਦਾਰ।
ਹੂੰ ਹੂੰ ਮਤਲਬ ਫਿਰ ਬਿੱਲ ਜੇਕਰ ਨਾ ਮੈਂਸ਼ਨ ਕਰਦਾ, ਫਿਰ ਬਿੱਲ ਲੈ ਕੇ ਆ ਜਾਓ ਬਸ।
ਬਿਲਕੁਲ, ਬਸ ਬਸ ਤੁਸੀਂ ਚੁੱਪਚਾਪ ਗਾਹਕ ਕਰਦੇ ਬਈ, ਬਿੱਲ 'ਚ ਤਾਂ ਆਣਾ ਹੀ ਆਣਾ।
ਬਿਲਕੁਲ ਬਿਲਕੁਲ। ਸੋ ਬਹੁਤ ਵੱਡੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਸੀਨੀਅਰ advocate ਹੈਗੇ ਨੇ, ਅਜਿਹੇ ਮੁੱਦਿਆਂ ਤੇ ਹਮੇਸ਼ਾ ਲੜਦੇ ਰਹਿੰਦੇ ਨੇ। ਸਾਨੂੰ ਦੇਸ਼ ਵਾਸੀਆਂ ਨੂੰ ਅਜਿਹੀਆਂ ਗੱਲਾਂ ਤੋਂ ਸਬਕ ਲੈਣਾ ਚਾਹੀਦਾ ਹੈ। ਕੰਪਨੀਆਂ ਰਾਤੋਂ ਰਾਤ ਕਿਵੇਂ ਅਮੀਰ ਹੁੰਦੀਆਂ ਨੇ, ਤੁਸੀਂ ਸਾਰਾ ਜਿਹੜਾ ਮਾਜ਼ਰਾ ਜ਼ਰੂਰ ਸਮਝਿਆ ਤੇ ਅੱਗੇ ਤੋਂ ਸੁਚੇਤ ਜ਼ਰੂਰ ਹੋਵੋ। ਡੇਲੀ ਪੋਸਟ ਪੰਜਾਬੀ ਦੇਖਦੇ ਰਹੋ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।